ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਨਿਜਾਮਦੀਨ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮਖੂ ਤੋਂ ਤਕਰੀਬਨ ਕੋਈ 4-5 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਤੇ ਸੰਧੂ ਵਪਾਰੀ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਵੀਰ ਆਪਣੇ ਜਾਣਦੇ ਆ ਜਿਹੜੇ ਲੋਕਲ ਨੇੜੇ ਤੇੜੇ ਏਰੀਏ ਵਾਲੇ ਆ, ਤੇ ਨਿਰਮਲ ਵੀਰ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਪਸ਼ੂ ਵਪਾਰ ਦਾ ਕਿੱਤਾ ਹੈ, ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ, ਠੀਕ ਆ ਜੀ। ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲੇ ਪਸ਼ੂ ਆਉਂਦੇ ਆ ਤੇ ਤਕਰੀਬਨ ਕੋਈ 5-4 ਨਗ ਜਿਹੜੇ ਆ ਮੱਝਾਂ ਝੋਟੀਆਂ ਦੇ ਵਿੱਚ ਪਸ਼ੂ ਜਿਹੜੇ ਮੌਜੂਦ ਹੁੰਦੇ ਆ। ਸੋ ਬਾਕੀ ਹੁਣ ਜਿਵੇਂ ਬਿਲਕੁਲ ਅੱਗੇ ਸਿਆਲ ਦਾ ਸਮਾਂ, ਠੀਕ ਆ ਜੀ, ਵਹਿੜਾਂ ਵੀ ਚੰਗੀਆਂ ਚੰਗੀਆਂ ਆਉਂਦੀਆਂ ਰਹਿੰਦੀਆਂ ਨੇ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਪੁੱਛਗਿੱਛ ਕਰਦੇ ਰਿਹਾ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਤੁਹਾਨੂੰ ਮਿਲਦੀ ਰਹੂਗੀ, ਠੀਕ ਆ ਜੀ। ਸੋ ਅੱਜ ਤਰੀਕ 2 ਨਵੰਬਰ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ 8:30 ਵਜੇ ਦਾ ਟਾਈਮ ਆ। ਤਿੰਨ ਮੱਝਾਂ ਝੋਟੀਆਂ ਵਿਖਾਉਣੀਆਂ ਨੇ ਤੁਹਾਨੂੰ, ਦੋ ਪਸ਼ੂ ਬਿਲਕੁਲ ਸੱਜਰ ਤਾਜੇ ਸੂਏ ਆ, ਇੱਕ ਗੱਭਣ ਝੋਟੀ ਆ। ਪੂਰੀ ਡਿਟੇਲ 'ਚ ਆਪਾਂ ਚੱਲਾਂਗੇ। ਸੋ ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਠੀਕ ਆ ਜੀ, ਬਾਹਰ ਵਾਲੀ ਪਿੰਡ ਗੱਟਾ ਬਾਦਸ਼ਾਹ, ਦੀਨੇ ਕੇ, ਠੀਕ ਆ ਜੀ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ। ਸੋ ਹਰੀਕਾ ਪੱਤਨ ਵੀ ਇੱਥੋਂ ਕੋਈ 3 ਕਿਲੋਮੀਟਰ ਦੀ ਦੂਰੀ ਤੇ ਆ। ਕੋਈ ਆਪਣਾ ਭਰਾ ਮਾਝੇ ਵਾਲੀ ਸਾਈਡ ਤੋਂ, ਠੀਕ ਆ ਜੀ, ਵਿਜ਼ਿਟ ਕਰਦਾ ਤੇ ਬਿਲਕੁਲ ਛੋਟੇ ਸਭਰਾ ਵੀ ਇਧਰਲੀ ਸਾਈਡ ਆ ਜਾਂਦੇ ਆ, ਫਤਿਹਗੜ੍ਹ ਸਭਰਾ, ਠੀਕ ਆ ਜੀ। ਸੋ ਪੂਰੀ ਗੱਲਬਾਤ ਕਰਦੇ ਆ। ਨਿਰਮਲ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰੇ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਆ ਨਿਰਮਲ, ਤਕਰੀਬਨ ਚਲੋ ਰੂਟੀਨ ਦੇ ਵਿੱਚ ਮਾਲ ਆਉਂਦਾ, ਪਰ ਜਿਹੜੀ ਅਪਡੇਟ ਆ ਤਕਰੀਬਨ ਚਲੋ ਕੋਈ ਮਹੀਨੇ 'ਚ ਕਦੀ ਇੱਕ ਦੋ ਅਪਡੇਟ ਆਪਾਂ ਦਿੰਦੇ ਰਹੀਦਾ।
ਹਾਂਜੀ ਹਾਂਜੀ।
ਤੇ ਪਸ਼ੂ ਵੈਸੇ ਰੂਟੀਨ ਦੇ ਵਿੱਚ ਹੀ ਪੰਜ ਚਾਰ ਜਿਹੜੇ ਨਗ ਆਪਣੇ ਕੋਲ ਮੌਜੂਦ ਹੀ ਹੁੰਦੇ।
ਹਾਂਜੀ ਵੀਰ ਜੀ, ਚਾਰ ਪੰਜ ਪੱਕੇ ਹੁੰਦੇ ਹੁੰਦੇ ਆ, ਕਿਵੇਂ ਰੂਟੀਨ ਚ ਵਿਕੀ ਜਾਂਦੇ, ਆਈ ਜਾਂਦੇ, ਵਿਕੀ ਜਾਂਦੇ, ਆਈ ਜਾਂਦੇ ਆ।
ਹਾਂ ਆ ਠੀਕ ਆ।
ਹਾਂਜੀ, ਇਹ ਕੰਮ।
ਪਿੱਛੇ ਜੇ ਵੀ ਆਪਾਂ ਘੱਟੋ ਘੱਟ 5-6 ਨਗ ਹੀ ਪਾਏ ਸੀ, ਹਨਾ?
ਹਾਂਜੀ, ਪੰਜ ਨਗ ਪਾਏ ਪਿੱਛੇ ਵੀ।
ਠੀਕ ਹੈ ਵੀਰੇ।
ਹਾਂਜੀ।
ਅੱਜ ਜਿਹੜੀਆਂ ਨਿਰਮਲ ਝੋਟੀਆਂ ਦਿਖਾਉਣੀਆਂ ਆਪਾਂ, ਤਕਰੀਬਨ ਦੋ ਸੂਈਆਂ ਨੇ ਮੱਝਾਂ, ਹਨਾ?
ਹਾਂਜੀ, ਦੋ ਸੂਈਆਂ ਤੇ ਇੱਕ ਗੱਭਣ ਝੋਟੀ ਆ।
ਇੱਕ ਗੱਭਣ ਆ ਗਈ ਹੈ।
ਹਾਂਜੀ।
ਠੀਕ ਹੈ, ਹੋਰ ਕੰਮਕਾਰ ਵਧੀਆ ਚੱਲੀ ਜਾਂਦੇ ਆ?
ਵਧੀਆ ਵਧੀਆ, ਓਕੇ ਦੇ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਮਾਲਕ ਦਾ। ਸੋ ਸ਼ੁਰੂਆਤ ਕਰਦੇ ਹਾਂ, ਠੀਕ ਆ ਜੀ, ਵੀਡੀਓ ਨੂੰ ਐਂਡ ਤੱਕ ਵੇਖਿਓ। ਬਾਕੀ ਜਿਹੜੇ ਫਾਰਮਰ ਭਰਾਵਾਂ ਨੂੰ ਆਪਾਂ ਵੀਡੀਓ ਦਿਖਾਉਣੀ ਹੁੰਦੀ ਆ, ਠੀਕ ਆ ਜੀ, ਆਪਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਆਇਆ ਕਰੋ ਇੱਥੇ ਆਣ ਕੇ ਆਪਣੀ ਤਸੱਲੀ ਕਰਿਆ ਕਰੋ, ਠੀਕ ਆ ਜੀ। ਕੋਈ ਭਰਾ ਆਨਲਾਈਨ ਚੀਜ਼ ਮੰਗਾਉਂਦਾ, ਜਿਹੜੀ ਚੀਜ਼ ਤੁਹਾਨੂੰ ਦੱਸੀ ਜਾਊਗੀ ਉਸ ਬਿਹਾਫ ਤੇ ਤੁਸੀਂ ਖਾਤੇ ਵਿੱਚ ਪੈਸੇ ਪਾ ਕੇ ਜਿਹੜੀ ਚੀਜ਼ ਆਨਲਾਈਨ ਵੀ ਮੰਗਾ ਸਕਦੇ ਜੇ। ਇੱਥੋਂ ਸ਼ੁਰੂਆਤ ਕਰਦੇ ਨਿਰਮਲ, ਸੂਆ ਕਿਵੇਂ ਆ ਝੋਟੀ ਦਾ?
ਹਾਂਜੀ। ਸੂਆ ਰਾਜ ਸਿੰਘ ਦੂਜਾ ਸੂਆ ਸੂਣੀ ਝੋਟੀ।
ਦੂਜਾ ਸੂਆ ਜੀ।
ਹਾਂਜੀ।
ਸੋ ਦੂਜਾ ਸੂਆ ਦੋਸਤੋ ਝੋਟੀ ਆ, ਇਹ ਗੱਭਣ ਝੋਟੀ ਤੋਂ ਸ਼ੁਰੂਆਤ ਕੀਤੀ ਆਪਾਂ। ਸਮਾਂ ਲੈ ਜੂ ਅਜੇ?
ਹਾਂਜੀ ਵੀਰ ਜੀ, 5-4 ਦਿਨ ਲੈ ਜਾਣੇ ਝੋਟੀ ਨੇ ਜੇ।
ਠੀਕ ਆ ਜੀ। ਲਓ ਜੀ, 5-4 ਕੁ ਦਿਨ ਦਾ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ, ਠੀਕ ਆ ਜੀ।
ਪਹਿਲਾਂ ਦੁੱਧ 13 14 13 14 ਕਿਲੋ ਪਹਿਲਾਂ ਦੁੱਧ ਦਿੱਤਾ ਆ।
ਠੀਕ ਆ ਜੀ। ਸੋ ਬਾਕੀ ਲੇਵੇ ਦੀ ਬਣਤਰ ਪੂਰਾ, ਮੈਂਹ ਦਾ ਲਿਬਾਸ ਪ੍ਰੋਪਰ ਵੇਖ ਕੇ ਸਾਰੇ ਵੀਰਾਂ ਨੇ ਆਪ ਹੀ ਆਈਡੀਆ ਲਾ ਲੈਣਾ, ਠੀਕ ਆ ਜੀ। ਸੋ ਦੁੱਧ ਕਰਮ ਵਾਲੀ ਚਵਾ ਜੂਗੀ, ਅੱਗੋਂ ਸਟਾਰਟ ਹੁੰਦੀ ਆ, ਬਿਲਕੁਲ ਸੂਰ ਦੇ ਨਾਲ ਜਿਹੜਾ ਲੇਵਾ ਬਣਾਈ ਫਿਰਦੀ ਆ। ਹਜੇ ਵੀ ਕਰਮ ਵਾਲੀ 5 ਲੈ ਜੇ, 4 ਲੈ ਜੇ, ਦਿਨ ਹਜੇ ਇੰਨੇ ਕੁ ਕੱਢ ਜੂ।
ਹਾਂਜੀ, 5-4 ਦਿਨ ਆਰਾਮ ਨਾਲ ਲੈ ਜਾਣੇ ਰਾਜ।
ਹਾਂ, ਲੈ ਜੂਗੀ ਦਿਨ।
ਹਾਂਜੀ।
ਬਾਕੀ ਬਿਲਕੁਲ ਪਲੀ ਸਾਂਭੀ ਪੂਰੀ ਆ। ਬਾਕੀ ਖੋਲ ਕੇ ਤੋਰ ਕੇ ਤੁਹਾਨੂੰ ਤਸੱਲੀ ਨਾਲ ਜਦੋਂ ਦਿਖਾਈ ਹੋਰ ਵਧੇਰੇ ਸਮਝ ਆ ਜੂਗੀ। ਹਾਂ ਨਿਰਮਲ ਵੀਰੇ, ਇਹਨੂੰ ਖੋਲ ਕੇ ਇੱਕ ਵਾਰੀ ਤੋਰ ਕੇ ਦਿਖਾ ਦਈਏ। ਸਿੰਗ ਸੁੰਗ ਪੂਰਾ ਗੋਲ ਆ, ਠੀਕ ਆ ਜੀ। ਕੱਦ ਕੁੱਦ ਵੀ ਪੂਰਾ, ਵਜਨ ਲੋਡ ਵੀ ਪੂਰਾ। ਇੱਧਰ ਬਹਿਣੀ ਵਾਲੇ ਪਾਸੇ ਵੀ ਤੁਹਾਨੂੰ ਵਿਖਾਵਾਂਗੇ। ਥਣ ਵੀ ਪੂਰਾ ਮੁੱਠੀ ਮੁੱਠੀ ਥਣ ਲੱਗਾ, ਠੀਕ ਆ। ਹਾਂ, ਕੋਈ ਨਹੀਂ, ਤੋਰ ਲਓ ਇੱਕ ਵਾਰੀ ਬਾਹਰ ਲੰਮਾ ਕੱਢ ਲਈਏ।
ਆਹ ਦੇਖੋ ਜੀ, ਠੀਕ ਆ। ਇੱਕ ਸਾਰ ਬਿਲਕੁਲ ਦੋਸਤੋ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਰਿਹਾ, ਪੱਧਰ ਪੁੱਧਰ ਪੂਰੀ ਆ, ਠੀਕ ਆ ਜੀ। ਇੱਕ ਸਾਰ ਆ, ਕੋਈ ਇਹ ਨਹੀਂ ਹੋਊਗਾ ਇੱਥੇ ਆਣ ਕੇ ਮੇਰਾ ਵੀਰ ਕੋਈ ਕਹਿ ਦੂਗਾ ਵੀ ਯਾਰ ਇਹ ਸਾਈਡ ਰੱਖਦੀ ਹੈ ਵੀਰੇ, ਇਹਦੇ 'ਚ ਧਾਰਾਂ ਵੱਧ ਘੱਟ ਦਾ ਕੋਈ ਖਦਸ਼ਾ ਲੱਗਦਾ ਹੈ, ਮੁਸ਼ਕਲ ਲੱਗਦੀ ਆ, ਕਿਉਂਕਿ ਨਾ ਕੋਈ ਸਾਈਡ ਨਾ ਕੋਈ ਬਾਈ, ਇੱਕ ਸਾਰ ਬਿਲਕੁਲ ਪੱਧਰੀ ਆ। ਸੋ ਅਡਰ ਲੇਵੇ ਦੀ ਕੁਆਲਿਟੀ ਚੰਗੀ ਆ। ਨਿਰਮਲ ਐ ਨੂੰ ਵੀਰੇ ਮਾੜਾ ਜਿਹਾ ਹੈ ਨੂੰ ਵੀ ਤੋਰਦੇ ਆ ਜੇ ਇੱਕ ਵਾਰੀ, ਆ ਵਿਖਾ ਦਿਓ ਚੰਗੀ ਤਸੱਲੀ ਨਾਲ। ਆ ਦੇਖੋ, ਸੋ ਵਜਨ ਲੋਡ ਬਹੁਤ ਜ਼ਿਆਦਾ, ਠੀਕ ਆ ਜੀ। ਬਾਕੀ ਆਨਲਾਈਨ ਦੇ ਵਿੱਚ ਦੋ ਚੀਜ਼ਾਂ ਦੀ ਆਪਾਂ ਤਸੱਲੀ ਲੈਣੀ ਹੁੰਦੀ ਆ, ਠੀਕ ਆ ਜੀ। ਜਿਹੜੇ ਭਰਾ ਆਪਣੇ ਖਰੀਦਦਾਰੀ ਕਰਦੇ ਆ ਗੱਭਣ ਪਸ਼ੂ ਖਾਸ ਤੌਰ ਤੇ, ਕੋਈ ਪਿੱਛੇ ਭਰ ਦੀ ਮੁਸ਼ਕਲ ਨਾ ਹੋਵੇ, ਕੋਈ ਤਿੱਪਣ ਦੇ ਵਿੱਚ ਮੁਸ਼ਕਲ ਨਾ ਹੋਵੇ, ਠੀਕ ਆ ਜੀ। ਤੇ ਉਹ ਨਿਰਮਲ ਵੀਰੇ ਤੁਸੀਂ ਦੱਸਦੇ ਆ ਜੇ ਵੀ ਕੋਈ ਗੱਭਣ, ਮਤਲਬ ਗੱਭਣ ਮੱਝ ਆਪਣੇ ਕੋਲ।
ਵੀਰ ਜੀ ਭਾਰ ਦੀ ਵੀ ਗਰੰਟੀ ਆ, ਥਣ ਵੱਧ ਘੱਟ ਕੁਛ ਵੀ ਉਹੀ ਆਪਣੀ ਗਰੰਟੀ ਆ।
ਹਾਂ
ਹਾਂਜੀ, ਬਾਕੀ ਝੋਟੀ ਦਾ ਰੰਗ ਬਾਜ ਵੇਖੋ ਕਿੰਨਾ।
ਠੀਕ ਹੈ ਜੀ, ਠੀਕ ਆ। ਲਓ ਵੀ, ਹਾਂ ਨਹੀਂ ਕਰਮਾਂ ਵਾਲੀ ਪੂਰੀ, ਠੀਕ ਆ ਜੀ। ਸ਼ਾਹੀ ਸ਼ੂਈ ਬਹੁਤ ਆ, ਬਿਲਕੁਲ ਬਲੈਕ, ਕੁਝ ਕੁ ਜਿਹੜੀ ਮਗਰ ਪੂਛ ਉਹ ਵਾਈਟ ਤੁਹਾਨੂੰ ਦਿਖਾਈ ਦੇ ਰਹੀ ਆ, ਬਾਕੀ ਹੈ ਭਲੀ ਸੰਭੀ ਆ। ਤੇ ਕੀ ਮੁੱਲ ਆ ਨਿਰਮਲ, ਕੀ ਡਿਮਾਂਡ ਕਰਦੇ ਆ, ਦੇ ਦਾਂਗੇ ਕਿੰਨੇ ਦੀ?
ਹਾਂਜੀ ਵੀਰ ਜੀ, ਡਿਮਾਂਡ ਆਪਾਂ ਅੱਜ ਉਨੀ ਕਰਨੀ ਕਿੰਨੇ ਦੇ ਮਾਲ ਦੇ ਹੀ ਦੇਣਾ।
ਹਾਂ
ਡਿਮਾਂਡ ਦੇ 1.15 ਕਰਦੇ ਆ ਜੀ। ਹਾਂ ਨਾ 1.10 ਜਾਂ 10 ਦੀ ਝੋਟੀ ਦੇਣੀ ਆ।
ਇੱਕ 10 ਦੀ ਕਿ ਹੋਰ ਅਜੇ ਨਿਕਲਦਾ ਪਿਆ, ਛੋਟਾ ਛਾਟਾ ਨਿਕਲਦੀਆਂ ਪਈਆਂ ਮੂੰਹ ਜੀ।
ਨਹੀਂ ਨਹੀਂ, ਛੋਟਾ ਨਹੀਂ ਨਿਕਲਦੀਆਂ।
ਅੱਛਾ ਲੈ ਵੀ 1,10,000 ਦੀ ਇਹ ਦੋਸਤੋ ਵੀਰਾਂ ਦਾ ਵੀ ਐਂਡ ਦੇਣੀ ਆ।
ਹਾਂਜੀ,
15 ਡਿਮਾਂਡ ਕਰਾ ਲਓ, ਠੀਕ ਆ ਜੀ, 10 ਦੀ ਦੇਣੀ ਆ। ਬਾਕੀ ਚਲੋ ਕੋਈ ਭਰਾ ਲੈ ਕੇ ਜਾਊਗਾ, ਆਪਾਂ ਹਮੇਸ਼ਾ ਹੀ ਨੋਟ ਕਰਾ ਦਈਦਾ ਵੀ ਸਾਫ ਸੁਥਰਾ ਪਸ਼ੂ ਖਰੀਦੋ ਜਿੱਥੋਂ ਵੀ ਮਿਲਦਾ।
ਠੰਡੀ ਧੀਰੀ ਬਹੁਤ ਜ਼ਿਆਦੀ ਹੈ।
ਠੰਡੀ ਮਿੱਠੀ ਆ, ਲਿਬਾਸ ਲਬੂਸ ਬਹੁਤ ਸੋਹਣਾ ਕਰਮ ਵਾਲੀ ਨੂੰ, ਵਜਨ ਲੋਡ ਚੰਗਾ, ਅੱਗੋਂ ਸਟਾਰਟਿੰਗ ਚੰਗੀ ਆ।
ਹਾਂ,
ਬਾਕੀ ਵੇਣ ਸੂਣ ਲੇਵੇ ਦੇ ਉੱਪਰ ਵਿਖਾ ਦੇਣੇ ਇੱਕ ਵਾਰੀ ਫੇਰ, ਨਾੜਾਂ ਨੂੜਾਂ ਲੇਵੇ ਦੇ ਉੱਪਰ ਆ ਵਿਖੇ ਵੇਖੋ, ਠੀਕ ਆ ਜੀ।
ਆ ਰਾਜ ਮਗਰੋਂ ਵਿਖਾਓ ਮਾੜੀ।
ਆਹ ਵਿਖਾ ਦਿਓ, ਬੈਕ ਸਾਈਡ ਤੋਂ ਵਿਖਾ ਦਿਓ। ਹਜੇ ਦਿਨ ਸਮਾਂ ਲੈਂਦੀ ਹੈ, ਚਲੋ ਪੁੜੇ ਪੜੇ ਨਵਾਉਣੇ ਸ਼ੁਰੂ ਕਰਤੇ ਆ, ਲੈ ਜੂਗੀ ਦਿਨ 5 ਲੈ ਜੇ, 4 ਲੈ ਜੇ, 3 ਲੈ ਜੇ।
5-4 ਦਿਨ ਲੈਂਦੀ, ਲਿਖਤੀ ਰੂਪ 5-4 ਦਿਨ ਲੈਂਦੀ ਆ।
ਹਾਂ ਇੱਧਰ ਜਸ਼ਨ ਪੁੱਤ ਇੱਧਰੋਂ ਵਿਖਾ ਦੇ, ਇੱਕ ਬਹਿਣੀ ਵਾਲੇ ਪਾਸੇ ਵਿਖਾ ਦੇ, ਵੇਣ ਵੂਣ ਵਿਖਾ ਦੇ, ਠੀਕ ਆ ਜੀ। ਬਾਕੀ ਲੇਵੇ ਦੀ ਬਣਤਰ ਹੀ ਦੱਸਣ ਡਈ ਆ ਕਰਮਾਂ ਵਾਲੀ, ਠੀਕ ਆ ਜੀ। ਕੋਈ ਮੇਰਾ ਭਰਾ ਕੇ ਚੰਗਾ ਸਾਈ ਲੈ ਕੇ ਜਾਵੇ, ਕੋਈ 12 ਲੀਟਰ 13 ਲੀਟਰ ਤੋਂ ਬਾਹਰ-ਬਾਹਰ ਨਾਰਮਲ ਹੀ ਚੱਲੂਗੀ, ਠੀਕ ਆ। ਬਹੁਤ ਵਧੀਆ। ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇੱਧਰ ਨਿਰਮਲਾ ਝੋਟੀ ਆ ਗਈ ਵੀਰੇ, ਇਹ ਸੂਈ ਆ, ਝੋਟੀ ਦਾ ਸੂਆ ਇਹਦਾ ਕਿਵੇਂ ਆ?
ਹਾਂਜੀ, ਸੂਆ ਵੀਰ ਜੀ ਇਹਦਾ ਵੀ ਦੂਜਾ ਹੀ ਆ।
ਠੀਕ ਆ ਜੀ।
ਹਾਂਜੀ
ਲਓ ਜੀ ਦੂਜਾ ਸੂਆ, ਕੱਟਾ ਮਗਰ ਇਹਦੇ।
ਹਾਂਜੀ, ਕੱਟਾ ਜੀ।
ਇਹਨੂੰ ਅੱਜ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 8-10 ਦਿਨ ਹੋ ਗਏ ਆ ਸੂਈ ਨੂੰ।
8-10 ਦਿਨ ਹੋ ਗਏ ਆ।
ਹਾਂਜੀ ਹਾਂਜੀ, ਕੁੰਡੀ ਚੂਰਿਆ
ਹੈ ਕੁੰਡੀ ਚੂਰੇ ਵੀ ਹਨਾ। ਲਓ ਜੀ 8-10 ਦਿਨਾਂ ਦੀ ਸੂਈ ਆ। ਦੁੱਧ ਇਸ ਵਕਤ ਆਪਾਂ ਕਿੰਨਾ ਚਵਾ ਦਈਏ?
ਵੀਰ ਜੀ। ਇਹ ਪੱਕਾ ਕਿਹੜਾ ਦੁੱਧ ਇਹਦੇ ਥੱਲੇ ਦੱਸਣ ਨੂੰ ਆ 11 ਦਸੀ ਹੈ, 12, 10 ਕਿਲੋ ਨੈਟ ਦੁੱਧ ਆ ਇਹਦੇ ਥੱਲੇ।
ਹਾਂ 10 ਕਿਲੋ।
ਹਾਂਜੀ
ਲਓ ਜੀ 8-10 ਦਿਨਾਂ ਦੀ ਸੂਈ ਹੈ ਤੇ 10 ਹੀ ਕਿਲੋ ਦੁੱਧ, ਅਰਲੀਆਂ ਵਰਗੇ ਥਣ ਆ। ਬਾਕੀ ਆ ਮੇਰਾ ਵੀਰ ਵਿਖਾ ਦਿਓ ਚੰਗੀ ਤਸੱਲੀ ਦੇ ਨਾਲ, ਠੀਕ ਆ। ਪਿੱਠ ਪੁੜੇ ਦੀ ਬਹੁਤ ਚੌੜੀ ਆ ਤੇ ਕੱਦ ਵੀ ਵੱਡੀਆਂ ਮੱਝਾਂ ਦੇ ਵਿੱਚ ਹੀ ਆ ਜਾਂਦਾ ਹੈ। ਵੀ ਦੂਜੇ ਕਿ ਤੀਜੇ ਸੂਏ ਆ?
ਵੀਰ ਜੀ ਦੂਜੇ ਆ।
ਦੂਜੇ ਆ ਹਨਾ।
ਹਾਂਜੀ ਹਾਂ ਅੱਛਾ, ਹਾਂਜੀ
ਬਾਕੀ ਸਿੰਗੀ ਸੁੰਗੀ ਤੋਂ ਹੀ ਪਤਾ ਲੱਗ ਜਾਂਦਾ, ਛੋਟੀ ਚਿਹਰੇ ਮੋਹਰੇ ਤੋਂ ਪਤਾ ਲੱਗ ਜਾਂਦਾ, ਬਿਲਕੁਲ ਛੋਟਾ ਸਿੰਗ, 10 ਕਿਲੋ ਦੁੱਧ, 10 ਦਿਨਾਂ ਦੀ ਸੂਈ, ਕੱਟਾ ਮਗਰ ਆ, ਚਵਾਈ ਦੀ ਇਹ ਵੀ ਬੰਬੇ ਪਾਸ ਹੀ ਆ।
ਚੋਣ ਦੇ ਵੀਰੇ ਅੱਜ ਤੱਕ ਚੋਈ ਨਹੀਂ ਮੈਂ ਇਹੋ ਹੀ ਬੰਬੇ ਪਾਸ ਚੋਣ ਵਾਲੀ।
ਬਾਕੀ ਮੇਰਾ ਭਰਾ, ਠੀਕ ਆ ਜੀ, ਭਰੋਸੇ ਯੋਗ ਜਗ੍ਹਾ ਤੋਂ ਆਪਾਂ ਹਮੇਸ਼ਾ ਹੀ ਨੋਟ ਕਰਾ ਦਿੰਦੇ ਆ ਵੀ ਚਵਾਈ ਦਾ ਕੋਈ ਵੀਰ ਪਸ਼ੂ ਮਾੜਾ ਨਹੀਂ ਲੈ ਕੇ ਜਾਂਦਾ।
ਵੀਰ ਜੀ ਉਹਦਾ ਆਪਾਂ ਲਾਈਵ ਚੋਣੀ ਦੇ ਜਵਾਬ ਹੀ ਦਿੰਦੇ ਆ, ਐਡੀ ਚੋਣ ਲੱਗੀ ਗੱਲਾਂ ਹੀ ਗਾਣੀਆਂ।
ਹਾਂ, ਬਸ ਬਸ ਬਸ, ਠੀਕ ਆ ਜੀ। ਇਹਨੂੰ ਵੀ ਵੀਰੇ ਖੋਲ ਕੇ ਤੋਰ ਦਿਆ ਜੀ, ਤੋਰ ਕੇ ਦਿਖਾ ਦਈਏ, ਠੀਕ ਆ ਜੀ। ਸੋ ਜੇ ਵਪਾਰ ਦਾ ਤਜਰਬਾ, ਠੀਕ ਆ ਜੀ, ਨਾਲੇ ਵਪਾਰ ਦਾ ਲੰਬਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ, ਤੇ ਹਜੇ ਵੀ ਚਵਾਈ ਦੇ ਵਿੱਚ ਕਿਸੇ ਭਰਾ ਨੂੰ ਲੱਗੇ ਵੀ ਯਾਰ ਮੁਸ਼ਕਲ ਨਿਕਲੀ ਆ ਚੋਣ ਦੇ ਵਿੱਚ, ਤੇ ਫਿਰ ਉਹ ਗੱਲ ਨਹੀਂ ਬਣਦੀ। ਵਪਾਰ ਦਾ ਕੰਮ ਆ, ਬਿਲਕੁਲ ਸੂਝ ਬੂਝ ਨਾਲ ਅੱਗੋਂ ਪਸ਼ੂ ਖਰੀਦਿਆ ਜਾਂਦਾ, ਠੀਕ ਆ ਜੀ। ਸੋ ਇੱਕ ਵਾਰੀ ਪੂਰਾ ਢਾਂਚਾ ਤੁਹਾਨੂੰ ਇਸ ਮੱਝ ਦਾ ਆਪਾਂ ਦਿਖਾ ਰਹੇ ਹਾਂ, ਠੀਕ ਆ, ਵਿਖਾ ਦਿਓ, ਠੀਕ ਆ ਜੀ। ਸੋ ਕੱਲੀ ਕੱਲੀ ਨਾੜ ਲੇਵੇ ਦੇ ਉੱਪਰ ਦਿਖਾਈ ਦੇ ਰਹੀ ਆ, ਠੀਕ ਆ ਜੀ।
ਮੇਰਾ ਡੰਗਰਾਂ ਕਰਕੇ ਕਾਹਲੀ ਪੈਂਦੀ ਨਾ ਉੱਪਰ।
ਬਾਕੀ ਹਾਂ, ਕੋਈ ਨਹੀਂ, ਕੋਈ ਨਹੀਂ, ਬੜਾ ਸੰਭਲ ਕੇ ਬਚਾ ਕੇ ਲੈ ਜੀ, ਠੀਕ ਆ, ਠੀਕ ਆ। ਸੋ ਲੇਵੇ ਦੀ ਵੀ ਪੂਰੀ ਪੱਧਰ ਆ, ਠੀਕ ਆ ਜੀ। ਇਧਰੋਂ ਜਿਹੜਾ ਇੱਥੋਂ ਬਹੁਤ ਮਾਰ ਕੇ ਵਿਖਾ ਦੇ ਕੈਮਰਾ, ਇਧਰੋਂ ਬਹਿਣੀ ਵਾਲੇ ਪਾਸਿਓਂ ਵਿਖਾ ਦੇ, ਠੀਕ ਆ, ਆਹ ਵਿਖਾ ਦੇ ਇਧਰੋਂ, ਠੀਕ ਆ, ਠੀਕ ਆ, ਓਕੇ, ਬਹੁਤ ਵਧੀਆ, ਠੀਕ ਆ ਜੀ, ਠੀਕ ਆ। ਸੋ ਇਹ ਦੋਸਤੋ ਮੱਝ ਦਾ ਪੂਰਾ ਸਟਰਕਚਰ ਆ, ਝੋਟੀ ਦਾ ਸਟਰਕਚਰ ਆ, ਠੀਕ ਆ ਜੀ। ਬਿਲਕੁਲ ਬਰੀਕ ਪਤਲੀ ਬੂਥੀ ਦੀ ਆ, ਛੋਟਾ ਪਤਲਾ ਫੇਸ ਆ। ਨਿਰਮਲ, ਦੇਵਾਂਗੇ ਕਿੰਨੇ ਦੀ ਵੀਰ?
ਵੀਰ ਜੀ ਡਿਮਾਂਡ ਦੇ ਲੱਖ ਰੁਪਇਆ ਕਰਦੇ ਆ ਤੇ 95 ਦੀ ਹਾਂ ਨਾ ਦੇਣੀ ਆ।
ਹਾਂ, 95,000 ਦੀ।
ਹਾਂਜੀ,
ਹੋਰ ਕੋਈ ਕਸਰ ਨਿਕਲਦੀ ਹੈ ਤੇ?
ਚੱਲ ਹਜ਼ਾਰ ਹੋਰ ਘੱਟ ਕਰਦੇ 94 ਦੇ ਨਾਲ।
94 ਦੀ।
ਹਾਂਜੀ
ਲੈ ਵੀ ਜਸ਼ਨ, ਮਾਰ ਕੈਮਰਾ ਇੱਧਰ ਪੁੱਤ, ਆ ਵਿਖਾ ਦੇ। ਸੋ 94,000 ਦੀ, ਠੀਕ ਆ ਜੀ, ਆਹ ਵਿਖਾ ਦਿਓ, ਠੀਕ ਆ। 94,000 ਦੀ ਇਹ ਜਿਹੜੀ ਫਾਈਨਲ ਮਿਲ ਜੂਗੀ, ਠੀਕ ਆ ਜੀ।
ਹਾਂਜੀ ਹਾਂ ਨਾ।
ਸੋ ਦੂਜਣ ਝੋਟੀ ਆ, ਉਤੋਂ ਪੂਰੀ ਗੋਲ ਗਾਲ, ਠੀਕ ਆ ਜੀ। ਸੋ ਚੋਣ ਚੰਗੀ ਆ, ਹੋ ਸਕੇ ਤਾਂ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਵੀ ਦਵਾਂਗੇ ਤੁਹਾਨੂੰ, ਠੀਕ ਆ ਜੀ।
ਚੋਣ ਚੰਗੀ ਵੀਰ, ਵਜਨ ਲੋਡ ਵੇਖੋ ਕਿੰਨਾ।
ਦੂਰੋਂ ਨੇੜਿਓਂ ਕਿਸੇ ਨੇ ਤੁਰਨਾ। ਬਾਕੀ ਲੋਡ ਵਜਨ ਪੂਰਾ ਫੁੱਲ ਬਟਾ ਫੁੱਲ।
ਹਾਂ ਹਾਂਜੀ
ਇੱਧਰ ਇੱਕ ਆਪਣੇ ਕੋਲ ਇਹ ਆ ਗਈ ਹੈ ਵੀਰੇ ਮੱਝ, ਹਨਾ।
ਹਾਂਜੀ
ਹਾਂ, ਹਾਈਟ ਬੇਸ਼ੱਕ ਮੀਡੀਅਮ ਆ। ਕੀ ਵੇਰਵਾ ਇਸ ਦਾ ਨਿਰਮਲ?
ਵੀਰ ਜੀ ਸੂਈ ਬੱਚਾ ਦਾ ਉਹ ਆ 15 ਦਿਨਾਂ ਦੀ ਹੋਈ ਹੋਊ ਸੂਈ ਨੂੰ।
ਹਾਂ, ਅੱਛਾ ਜੀ, ਮਤਲਬ ਕਿ 15 ਦਿਨਾਂ ਦੀ ਸੂਈ ਆ, 15 ਦਿਨਾਂ ਦੀ ਸੂਈ, ਮਗਰ ਇਹਦੇ ਕੱਟਾ ਆ ਗਿਆ।
ਹਾਂਜੀ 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 ਕੱਟਾ ਇਹਦੇ ਵੀ ਜੀ।
ਲਓ ਜੀ, ਆ ਬੱਚਾ ਜਸ਼ਨ ਮਾਰ ਕੇ ਕੈਮਰਾ ਦਿਖਾ ਦੇ, ਬੱਕਰੀ ਦੇ ਪਰਾਂ ਪੱਠ ਦੇ ਨਾਲ ਹੀ ਪਰਾਂ।
ਇਹ ਮਗਰ ਕੱਟਾ, 15 ਕੁ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
15 ਦਿਨਾਂ ਦੀ ਸੂਈ ਥੱਲੇ ਇਸ ਵਕਤ ਨਿਰਮਲ ਦੁੱਧ ਕਿੰਨਾ ਚਵਾਈਏ?
9 ਕਿਲੋ ਪੱਕਾ ਇਹ ਦੁੱਧ।
ਲਓ ਜੀ, 9 ਕਿਲੋ ਪੱਕਾ ਦੁੱਧ, ਮਧਰੀ ਗੋਡੀ ਦੀ ਆ, ਠੀਕ ਆ ਜੀ, ਛੋਟੀ ਮਧਰੀ ਡੋਲੀ ਦੀ ਆ, ਹਾਈਟ ਮੀਡੀਅਮ ਦੇ ਵਿੱਚ ਆ। ਦੁੱਧ ਕਿੰਨਾ ਦੱਸਿਆ?
9 ਕਿਲੋ, 9 ਕਿਲੋ।
9 ਕਿਲੋ ਦੁੱਧ।
ਹਾਂਜੀ।
ਆਹ ਵੇਖੋ ਜੀ, ਸੂਆ ਵੀ ਤੀਜੇ ਕੁ ਹੋਊਗੀ।
ਹਾਂਜੀ, ਤੀਜੇ ਹੋਊ।
ਲਓ ਜੀ, ਤੀਜਾ ਸੂਆ ਬੇਸ਼ੱਕ ਮੰਨ ਕੇ ਵੀਰ ਮੇਰਾ ਕੋਈ ਸੌਦਾ ਲਾ ਲਿਓ, ਠੀਕ ਆ। ਸਿੰਗਲ ਹੱਡੀ, ਬਰੀਕ, ਬਿਲਕੁਲ ਪਤਲਾ ਪਿੰਡਾ ਤੇ ਜਾਇਜ਼ ਹੀ ਬਿਲਕੁਲ ਮਿਲ ਜੂਗੀ। ਨਿਰਮਲ ਨੂੰ ਕਵਾਂਗੇ ਵੀ ਐਂਡ ਦੇ ਵਿੱਚ ਜਿਹੜਾ ਗਿਫਟ ਦਿਖਾ ਰਹੇ ਆ, ਬਿਲਕੁਲ ਸੂਤਰ ਜਿਹਾ ਰੇਟ ਆ, ਚਲੋ ਜਾਇਜ਼ ਕਮਾਈ ਕਰਕੇ ਇਹਨਾਂ ਨੇ ਤੁਹਾਨੂੰ ਝੋਟੀ ਹੈ ਮੱਝ ਦੇ ਦੇਣੀ ਆ, ਠੀਕ ਆ ਜੀ। ਸੋ ਖੋਲ ਕੇ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਬਾਕੀ ਡੀਨ ਡੋਲ ਬਣਤਰ ਸਰੀਰ ਕੋ ਆਪਾਂ ਤੁਹਾਨੂੰ ਜਿਹੜੀ ਪਹਿਲਾਂ ਹੀ ਨੋਟ ਕਰਾ ਦਿੱਤੀ ਆ। ਮਗਰ ਇਹਦੇ ਮੇਲ ਕਾਫ ਆ। 9 ਕਿਲੋ ਇਸ ਵਕਤ ਇਹਦੇ ਥੱਲੇ ਹਾਜ਼ਰ ਦੁੱਧ, 15 ਦਿਨਾਂ ਦੀ ਸੂਈ।
ਹਾਂ।
ਲੈ ਵੀ, ਇਹ ਗਾਗਰ ਹੀ ਹੈ ਕਰਮ ਵਾਲੀ, ਹਨਾ?
ਹਾਂਜੀ, ਗਾਗਰ ਹੀ ਹੈ ਜੀ।
ਹਾਂ, ਵਿਖਾ ਦਿਓ ਫੇਸ ਕੁਆਲਿਟੀ, ਛੋਟਾ ਸਿੰਗ, ਲੰਬਾਈ ਲੰਬੂਈ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ, ਬਿਲਕੁਲ ਬਰੀਕ ਪਤਲਾ ਪਿੰਡਾ। ਸੋ ਆਹ ਡਿਜ਼ਾਈਨ ਹੈ, ਮੁੱਲ ਵੀ ਬਿਲਕੁਲ ਸੂਤਰ ਜਿਹਾ ਜਾਇਜ਼ ਹੀ ਰਹੂਗਾ, ਠੀਕ ਆ ਜੀ। ਬਾਕੀ ਦੁੱਧ ਕਰਮ ਵਾਲੀ ਵੱਡੀਆਂ ਨੂੰ ਮਾਤ ਪਾਈ ਜਾਂਦੀ ਹੈ ਵੀ 9 ਹੀ ਕਿਲੋ ਦੁੱਧ ਆ। ਆਹ ਪਿੱਛੋਂ ਨਿਰਮਲ ਹੈ ਬਿਲਕੁਲ ਚੋਣ ਚਵਾ ਦੀ ਪਿਛਲੇ ਅਗਲੇ ਦੀ ਬਰਾਬਰ ਹੈ।
ਚੋਣ ਚਾਣ ਇੱਕ ਨੰਬਰ ਆ ਜਾ।
ਅੱਛਾ।
ਆਪਣੇ ਘਰੇ ਚੋਣ ਮੈਂ ਨਾ ਗਲਤ ਹੋਊਗੀ।
ਹਾਂ, ਆਹ ਵੇਖੋ ਜੀ, ਠੀਕ ਆ, ਠੀਕ ਆ। ਓਕੇ ਨਿਰਮਲ ਵੀਰੇ, ਕੀ ਮੁੱਲ ਦੇ ਦਈਏ ਕਿੰਨੇ ਦੀ?
ਵਿੱਚ ਮੁੱਲ ਤੇ 80,000 ਕਰਦੇ ਆ, 75,000 ਦੀ ਦੇ ਦਾਂਗੇ।
ਹਾਂ, 75,000 ਦੀ।
ਹਾਂਜੀ।
ਮੈਂ ਇਹਨੂੰ ਵੀ ਪੁੱਛ ਲਈਏ, ਮੈਂ ਇਹਨੂੰ ਵੀ ਪੁੱਛ ਲਈਏ।
ਹੈਂ? ਪੁੱਛ ਲਓ ਪੁੱਛਣਾ ਤੇ।
75,000 ਦੀ ਕਰ ਦਈਏ, ਹੋਰ ਛੋਟਾ।
73 ਦੀ ਦੇ ਦਾਂਗੇ।
73 ਦੀ ਪੂਰੇ ਦੀ।
ਹਾਂਜੀ, ਪੂਰੇ ਦੀ।
ਲਓ ਜੀ, 73,000 ਦੀ ਵੀਰਾਂ ਦਾ ਵੀ ਇਹ ਮੱਝ ਆਪਾਂ ਤੁਹਾਨੂੰ ਦੇ ਦਿਆਂਗੇ, ਠੀਕ ਆ ਜੀ। ਚਲੋ ਬਿਲਕੁਲ ਪਰਫੈਕਟ ਆ, ਚੋਣ ਚੰਗੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਕੋਈ ਥਣ ਦੀ ਵਾਧ ਘਾਟ ਨਹੀਂਗੀ, ਠੀਕ ਆ ਜੀ।
ਹਾਂਜੀ।
ਤਾਜੀ ਆ, 15 ਦਿਨਾਂ ਦਾ ਸੂਆ, ਬੱਚਾ ਤੁਹਾਨੂੰ ਦਿਖਾ ਦਿੱਤਾ। ਸੋ ਸਿਰਫ 73,000 ਦੀ। ਸੋ ਇਹ ਅੱਜ ਤਿੰਨ ਹੀ ਨਗ ਨੇ, ਠੀਕ ਆ ਜੀ, ਸੰਧੂ ਵਪਾਰੀ ਉਹਨਾਂ ਦੇ ਕੋਲ, ਨਿਰਮਲ ਵੀਰ ਉਹਨਾਂ ਦੇ ਕੋਲ।
ਹਾਂਜੀ।
ਤਿੰਨਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਮਾਲ ਧੜਾ ਧਾੜੀ ਆਉਂਦਾ, ਚਲੋ ਰੂਟੀਨ ਦੇ ਵਿੱਚ ਪਤਾ ਨਹੀਂ ਕਿਹਨਾਂ 2 4 5 ਪਸ਼ੂ ਵਿਕ ਗਏ, 2 4 5 ਪਸ਼ੂ ਆ ਗਏ, ਠੀਕ ਆ ਜੀ। ਇਹ ਕੰਮ ਰੂਟੀਨ 'ਚ ਹੀ ਚੱਲੀ ਆਉਂਦਾ ਕਾਫੀ ਲੰਬੇ ਸਮੇਂ ਤੋਂ। ਮੇਰਾ ਵੀਰ ਕੰਟੈਕਟ ਕਰਿਓ, ਸੰਪਰਕ ਕਰਿਓ, ਪਸ਼ੂ ਦੀ ਖਰੀਦੀ ਕਰੋ। ਨਾ ਇੱਕ ਨਿਰਮਲ ਨੰਬਰ ਆਪਣੇ ਕਰ ਦਈਏ ਸਾਂਝੇ।
9872016024।
ਠੀਕ ਹੈ ਵੀਰੇ,
ਦੂਸਰਾ ਨੰਬਰ 8238332302।
ਠੀਕ ਹੈ ਜੀ। ਸੋ ਦੋਸਤੋ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਪੂਰੀ ਵੀਡੀਓ ਵੇਖੀ ਆ। ਬਾਕੀ ਮੇਰਾ ਭਰਾ, ਠੀਕ ਆ ਜੀ, ਸੰਪਰਕ ਆਪਣਾ ਕਰ ਲਿਓ, ਆਏ ਗਏ ਨਵੇਂ ਨਗਾਂ ਦੀ ਡਿਟੇਲ ਵੀ ਲੈਂਦੇ ਰਿਹਾ ਕਰੋ। ਧੰਨਵਾਦ, ਮਿਲਦੇ ਆ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।